ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਆਪ ਜੀ ਦੇ ਨਾਲ ਸਹਸਕ੍ਰਿਤੀ ਸ਼ਲੋਕ ਮਹੱਲਾ ਪਹਿਲਾ ਦਾ ਚੌਥਾ ਜੋ ਸ਼ਲੋਕ ਹੈ, ਉਸ ਦੀ ਵਿਚਾਰ ਆਪ ਜੀ ਨਾਲ ਸਾਂਝੀ ਕਰੇਗਾ। ਉਹ ਸ਼ਲੋਕ ਕਿਵੇਂ ਹੈ? ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਏਕ ਕ੍ਰਿਸ਼ਨੰ ਤਾਂ ਸਰਬ ਦੇਵਾ, ਦੇਵ ਦੇਵਾ ਤੈ ਆਤਮੈ। ਆਤਮੰ ਸ੍ਰੀ ਵਾਸੁਦੇਵ ਸੈ, ਜੇ ਕੋ ਜਾਣਸ ਭਇਓ। ਨਾਨਕ ਤਾ ਕੋ ਦਾਸ ਹੈ, ਸੋਈ ਨਿਰੰਜਨ ਦੇਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਇਸ ਸ਼ਲੋਕ ਦੇ ਰਾਹੀਂ ਸਾਨੂੰ ਇਹ ਉਪਦੇਸ਼ ਕਰ ਰਹੇ ਨੇ, ਸਾਡਾ ਭਰਮ ਤੇ ਵਹਿਮ ਦੂਰ ਕਰ ਰਹੇ ਨੇ ਕਿ ਇਹ ਜਿੰਨੇ ਵੀ ਦੇਵੀ ਦੇਵਤੇ ਨੇ, ਇਹ ਉਸ ਅਕਾਲ ਪੁਰਖ ਪਰਮਾਤਮਾ ਦੀ ਕਿਰਤ ਨੇ। ਉਹਨਾਂ ਵਿੱਚ ਜਿਹੜੀ ਆਤਮਾ ਹੈ, ਉਹ ਵੀ ਇਸ ਅਕਾਲ ਪੁਰਖ ਪਰਮਾਤਮਾ ਦੀ ਹੈ। ਇੱਥੇ ਜੋ ਲਫ਼ਜ਼ ਕ੍ਰਿਸ਼ਨਨ ਵਰਤਿਆ ਹੈ, ਇਹ ਪਰਮਾਤਮਾ ਵਾਸਤੇ ਵਰਤਿਆ ਗਿਆ ਹੈ। ਦਸਵੇਂ ਪਾਤਸ਼ਾਹ ਨੇ ਇਸ ਚੀਜ਼ ਦਾ ਭੁਲੇਖਾ ਬੜੀ ਚੰਗੀ ਤਰ੍ਹਾਂ ਦੂਰ ਕੀਤਾ ਕਿ ਇਹ ਕ੍ਰਿਸ਼ਨ ਕ੍ਰਿਸ਼ਨ ਜਿਹੜਾ ਦੇਵਕੀ ਦਾ ਪੁੱਤਰ ਹੈ, ਉਹਦੇ ਬਾਰੇ ਨਹੀਂ ਵਰਤਿਆ ਗਿਆ, ਕਿਉਂਕਿ ਉਹ ਪਾਤਸ਼ਾਹ ਕਹਿ ਰਹੇ ਉਹਦੇ 'ਚ ਫਰਕ ਹੈ। ਕਿਉਂ ਅਕਾਲ ਪੁਰਖ ਪਰਮਾਤਮਾ ਦਾ ਨਾ ਕੋਈ ਮਾਂ ਆ, ਪਿਓ ਆ, ਨਾ ਜਾਤ ਆ, ਨਾ ਉਹਨਾਂ ਦਾ ਪੁੱਤਰ ਆ, ਨਾ ਕੋਈ ਪੌਤਰ ਆ, ਉਹ ਤੇ ਮੁਕਤੀ ਦਾ ਦਾਤਾ ਹੈ। ਤੇ ਕਿਸ ਤਰੀਕੇ ਨਾਲ ਆਪਾਂ ਕਹਿ ਸਕਦੇ ਹਾਂ ਕਿ ਇਹ ਜਿਹੜਾ ਕ੍ਰਿਸ਼ਨ ਇੱਥੇ ਵਰਤ ਲਿਆ ਪਿਆ, ਦੇਵਕੀ ਦਾ ਪੁੱਤਰ ਹੈ, ਇਹ ਉਸ ਬਾਰੇ ਹੈ। ਪਾਤਸ਼ਾਹ ਕਹਿ ਰਹੇ ਨੇ, ਤਾਤ ਮਾਤ ਨਾ ਜਾਤ ਜਾਕਰ, ਪੁੱਤਰ ਪੌਤਰ ਮੁਕੰਦ, ਕੌਣ ਕਾਜ ਕਹਾਏਂਗੇ ਆਨ ਦੇਵਕੀ ਨੰਦ। ਕਿ ਕਿਸ ਤਰੀਕੇ ਨਾਲ, ਕਿਸ ਗੱਲ ਕਰਕੇ, ਕਿਸ ਕਾਰਨ ਕਰਕੇ ਆਪਾਂ ਕਹਿ ਸਕਦੇ ਹਾਂ ਵੀ ਇਹ ਕ੍ਰਿਸ਼ਨ ਇੱਥੇ ਉਹ ਨਾਂ ਆਇਆ ਜਿਹੜਾ ਦੇਵਕੀ ਦਾ ਪੁੱਤਰ ਹੈ, ਕਿ ਇੱਥੇ ਪ੍ਰਮਾਤਮਾ ਵਾਸਤੇ ਆਏ, ਉਹ ਪ੍ਰਮਾਤਮਾ ਹੈ ਜਿਹਦੇ ਕੋ ਨਾ ਕੋ ਮਾਂ ਆ, ਨਾ ਪਿਓ ਹੈ, ਨਾ ਉਹਨਾਂ ਦੀ ਕੋਈ ਜਾਤ ਹੈ, ਨਾ ਪੁੱਤਰ ਹੈ, ਨਾ ਪੌਤਰ ਹੈ, ਤਾਂ ਉਹ ਤੇ ਮੁਕਤੀ ਦਾ ਦਾਤਾ। ਇਸ ਕਰਕੇ ਇੱਥੇ ਸਿਰ ਕੇਵਲ ਤੇ ਕੇਵਲ ਪਰਮਾਤਮਾ ਵਾਸਤੇ ਵਰਤਿਆ ਗਿਆ ਹੈ ਕਿ ਇਹ ਕ੍ਰਿਸ਼ਨ ਤਾਂ ਸਰਬ ਦੇਵਾ, ਦੇਵ ਦੇਵਾ ਤਾਂ ਆਤਮਾ, ਜਿੰਨੇ ਵੀ ਦੇਵਤੇ ਨੇ, ਸਭ ਤੋਂ ਭਾਵ ਸਾਰੇ ਸਾਰੇ ਦੇਵਤਿਆਂ ਦਾ ਮਾਲਕ ਰਚਨਹਾਰ ਉਹ ਅਕਾਲ ਪੁਰਖ ਪਰਮਾਤਮਾ ਉਹ ਇੱਕ ਹੈ। ਤੇ ਉਹ ਸਾਰੇ ਜਿੰਨੇ ਵੀ ਦੇਵਤੇ ਨੇ, ਉਹਨਾਂ ਦੀ ਆਤਮਾ ਭਾਵ ਉਹਨਾਂ ਦੀ ਜਿਹੜੀ ਸੱਤਿਆ ਹੈ, ਚੰਨ ਉਹਨਾਂ ਦੀ ਤਾਕਤ ਹੈ, ਜੋ ਉਹਨਾਂ ਹੈ ਸ਼ਕਤੀ, ਉਹ ਸਾਰੀ ਉਸ ਅਕਾਲ ਪੁਰਖ ਪਰਮਾਤਮਾ ਦੀ ਹੈ। ਫਿਰ ਪਾਤਸ਼ਾਹ ਸਾਨੂੰ ਇਹ ਉਪਦੇਸ਼ ਕਰ ਰਹੇ ਨੇ ਤੇ ਸੁਚੇਤ ਕਰ ਰਹੇ ਨੇ, ਆਤਮ ਸ੍ਰੀ ਵਾਸੁਦੇਵ ਸਹਿ, ਵੀ ਬਾਸਦੇਵ ਸਾਹਿਬ ਜਿਹੜਾ ਇਹ ਵੀ ਪ੍ਰਮਾਤਮਾ ਵਾਸਤੇ ਹੁੰਦਾ, ਸ੍ਰੀ ਬਾਸਦੇਵ ਸਾਹਿਬ, ਇਹ ਵੀ ਕ੍ਰਿਸ਼ਨ ਦੇ ਭਰਾ ਵਾਸਤੇ ਨਹੀਂ ਵਰਤਿਆ ਗਿਆ, ਇਹ ਵੀ ਪ੍ਰਮਾਤਮਾ ਵਾਸਤੇ ਵਰਤਿਆ ਗਿਆ ਹੈ। ਤੇ ਕਹਿੰਦੇ ਜਿਸ ਬੰਦੇ ਨੂੰ ਜੇ ਕੋਈ ਜਾਣਸ ਭੇਵ, ਜਿਹਨੂੰ ਕੋਈ ਇਹ ਸਮਝ ਲੱਗ ਜਾਵੇ ਕਿ ਆਤਮਾ ਤੇ ਪਰਮਾਤਮਾ ਵਿੱਚ ਕੋਈ ਫਰਕ ਨਹੀਂ ਹੈ। ਕਿਉਂ? ਜਦੋਂ ਇਹ ਪਰਮਾਤਮਾ ਨੇ ਸੰਸਾਰ ਦੀ ਰਚਨਾ ਨਹੀਂ ਸੀ ਰਚੀ, ਉਦੋਂ ਆਪਣੇ ਆਪ ਸੀ। ਅਰਬਦ ਨਰਬਦ ਧੁੱਧੂਕਾਰਾ, ਧਰਨ ਗਗਨਾ ਹੁਕਮ ਵਪਾਰਾ, ਨਾ ਦਿਨ ਰੈਨ ਨਾ ਚੰਦ ਸੂਰ, ਸੁਨ ਸਮਾਧ ਲਗਾਇਂਦਾ। ਉਹ ਆਪ ਹੀ ਇਕੱਲਾ ਸਮਾਧੀ ਲਾ ਕੇ ਬੈਠਾ ਸੀਗਾ ਤੇ ਜਦੋਂ ਉਹਦਾ ਹੁਕਮ ਹੋਇਆ ਉਦੋਂ ਚੰਗਾ ਲੱਗਾ, ਕੀਤਾ ਪਸਾਉ ਏਕੋ ਕੁਆਉ ਤਿਸ ਤੇ ਹੋ ਲੱਖ ਦਰਿਆਓ, ਤੇ ਸਾਰੀ ਰਚਨਾ ਉਹਨੇ ਸੰਸਾਰ ਦੀ ਰਚ ਦਿੱਤੀ ਤੇ ਉਹਦੇ ਵਿੱਚ ਉਹ ਆਪ ਵਿਆਪਕ ਹੈ। ਕਰਤਾ ਪੁਰਖ ਇਸੇ ਕਰਕੇ ਆਪਾਂ ਉਹਨੂੰ ਕਹਿੰਦੇ ਆ, ਕਰਤਾ ਰਚਨਾਹਾਰ ਹੈ, ਪੁਰਖ ਭਾਵ ਵਿੱਚ ਵਿਆਪਕ ਹੈ। ਭਾਵ ਜਿੰਨੇ ਵੀ ਦੇਵੀ ਦੇਵਤੇ ਨੇ ਉਹ ਸਾਰਿਆਂ ਦੇ ਵਿੱਚ ਉਹ ਹੈ ਤੇ ਆਤਮਾ ਤੇ ਪਰਮਾਤਮਾ ਦੇ ਵਿੱਚ ਕੋਈ ਫਰਕ ਨਹੀਂ ਹੈ। ਜਿਵੇਂ ਆਪਾਂ ਸੂਰਜ ਚੜ੍ਹਦਾ ਹੈ ਤੇ ਕੋਈ ਸੌ ਬਰਤਨ ਲੈ ਲਓ ਜਿਹਦੇ ਚ ਤੇਲ ਪਾ ਕੇ ਰੱਖ ਦਿਓ ਤੇ ਉਹਨਾਂ ਸਾਰਿਆਂ ਦੇ ਵਿੱਚ ਪੂਰਨ ਸੂਰਜ ਨਜ਼ਰ ਆਵੇਗਾ। ਇਹ ਨਹੀਂ ਵੀ ਉਹ ਹਿੱਸਿਆਂ ਚ ਆਵੇਗਾ ਜਾਂ ਟੁਕੜਿਆਂ ਚ ਆਵੇਗਾ, ਨਹੀਂ, ਪੂਰਨ ਤੌਰ ਤੇ ਜਿਵੇਂ ਜਿਵੇਂ ਭਾਂਡੇ ਚੁੱਕੀ ਜਾਓ ਤੇ ਜਦੋਂ ਅਖੀਰ ਤੇ ਇੱਕ ਰਹਿ ਜਾਏਗਾ ਉਹਦੇ ਵਿੱਚ ਵੀ ਪੂਰਨ ਹੈ। ਭਾਵ ਹੈ ਤੇ ਇੱਕ ਹੈ ਪਰ ਸਾਰਿਆਂ ਵਿੱਚ ਪੂਰਨ ਤੌਰ ਤੇ ਵਿਆਪਕ ਹੈ। ਇਸੇ ਤਰ੍ਹਾਂ ਬਾਦਸ਼ਾਹ ਸਾਹਿਬ ਦੱਸ ਰਹੇ ਨੇ ਆਤਮਾ ਤੇ ਪਰਮਾਤਮਾ ਦੇ ਵਿੱਚ ਕੋਈ ਫਰਕ ਨਹੀਂ। ਇਹ ਜੇ ਭੇਦ ਨੂੰ ਕੋਈ ਜੇ ਕੋਈ ਜਾਣਸ ਭੇਵ, ਇਸ ਭੇਦ ਨੂੰ ਕੋਈ ਜਾਣਦੇ, ਪਾਤਸ਼ਾਹ ਕਹਿੰਦਾ ਮੈਂ ਉਹਦਾ ਦਾਸ ਹਾਂ ਕਿ ਉਹ ਪਰਮਾਤਮਾ ਦਾ, ਨਾਨਕ ਤਾ ਕੋ ਦਾਸ ਹੈ ਸੋਈ ਨਿਰੰਜਨ ਦੇਵ। ਮੈਂ ਉਹਦਾ ਦਾਸ ਹਾਂ ਕਿਉਂਕਿ ਨਿਰੰਜਨ ਉਹ ਮਾਇਆ ਤੋਂ ਨਿਰਲੇਪ ਵਾਹਿਗੁਰੂ ਦਾ ਉਹਦਾ ਹੀ ਰੂਪ ਬਣ ਗਿਆ। ਇਸ ਕਰਕੇ ਸਾਨੂੰ ਸਿੱਖਿਆ ਦਿੱਤੀ ਹੈ ਵੀ ਆਦਮੀ ਜੋ ਚੱਲ ਫਿਰ ਰਿਹਾ, ਜੋ ਵੀ ਕੋਈ ਕਰ ਰਿਹਾ ਹੈ, ਭਾਵੇਂ ਕੋਈ ਦੇਵੀ ਹੈ, ਦੇਵਤੇ ਹੈ, ਉਹ ਸਾਰੇ ਪਰਮਾਤਮਾ ਦੀ ਦਿੱਤੀ ਹੋਈ ਸ਼ਕਤੀ ਹੈ, ਉਹਨਾਂ ਵਿੱਚ ਵੀ ਪਰਮਾਤਮਾ ਵਸ ਰਿਹਾ ਹੈ ਤੇ ਉਹਨਾਂ ਦਾ ਸਿਰਜਣਹਾਰ ਤੋਂ ਕੇਵਲ ਇੱਕ ਪਰਮਾਤਮਾ। ਗੁਰੂ ਮਹਾਰਾਜ ਬਖਸ਼ਿਸ਼ ਕਰਨ, ਰਹਿਮਤ ਕਰਨ, ਸਾਨੂੰ ਇਹ ਸੋਝੀ ਦੇਣ। ਇਹਨਾਂ ਲਫ਼ਜ਼ਾਂ ਨਾਲ ਦਾਸ ਖਿਮਾ ਦਾ ਜਾਚਕ ਹੈ, ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।